ਨਮਸ਼ਿਆ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਲ ਭਗਤ ਸਿੰਘ ਦਾ ਕਰਨਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਬਾਬਾ ਦੀਪ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਅਕਸਰ ਦਰਬਾਰ ਵਿੱਚ ਕਥਾ ਕਰਿਆ ਕਰਨ ਗਿਆ ਕਰਦੇ ਸਨ। ਤੇ ਸੰਗਤਾ ਲੱਗਦਿਆਂ ਵੱਢਦੇ ਉਹਨਾਂ ਦੇ ਬੁੱਝੇ ਵਿੱਚ ਮਾਇਆ ਪਾਦਿਆ ਕਰਦੇ ਅਸਲ ਵਿੱਚ ਇਹ ਤਾਂ ਦਾ ਸੰਤ ਸੁਭਾਅ ਹੈ ਇਹਨਾਂ ਦੇ ਚਰਨਾ ਨਾਲ ਜੁੜ ਕੇ ਸਾਡੀ ਮਾਇਆ ਵੀ ਕੋਇਤਰ ਹੋ ਜਾਂਦੀ ਐਨਾ ਪ੍ਰੇਮ ਵਾਲਾ ਸੁਭਾਅ ਸੀ ਕਿਸੇ ਪਸ਼ੂ ਕਿਸੇ ਪੰਛੀ ਨੂੰ ਲੋੜ ਪਈ ਕਿਸੇ ਨੇ ਆ ਕੇ ਦੱਸਿਆ ਮਹਾਰਾਜ ਖਜਾਨੇ ਦੀ ਲੋੜ ਹੈ ਸਾਡਾ ਪੁੱਤਰ ਬਿਮਾਰ ਹੈ ਜਾਂ ਸਾਡਾ ਪਸ਼ੂ ਪੰਛੀ بیمار ਹੈ ਸਤਿਗੁਰੂ ਜੀ ਨੇ ਆਪ ਚੱਲ ਕੇ ਜਾ ਕੇ ਮਦਦ ਕੀਤੀ ਇਹ ਪਰਵਾਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਮਹਾਰਾਣੀ ਦੇ ਨਾਲ ਉੱਥੇ ਵਸਦਾ ਹੈ। ਬਾਬਾ ਗੁਰਦਤਾ ਜੀ ਉਹਨੀ ਦਿਨੀ ਆਪ ਸਾਰੇ ਉਸ ਘਟਨਾ ਤੋਂ ਜਾਣੋਗੇ। ਇੱਕ ਮਨੀ ਹੁਜ ਗਉੜ ਨੂੰ ਜਵਾਲ ਕੇ ਸਾਧਗੁਰੂ ਜੀ ਦੇ ਹੁਕਮ ਵਿੱਚ ਜਲਣ ਦਾ ਭਾਨਾ ਮੰਨਦਾ ਬਲ ਧਾਰਨ ਕਰਦਿਆਂ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਮਹਾਰਾਣੀ ਅਤੇ ਹੁਣ ਸਾਫ ਸੁਥਰੇ ਕੱਪੜੇ ਵਾਲਿਆਂ ਨੂੰ ਇਹ ਲੱਗਦਾ ਵੀ ਮੰਗੜ ਵਾਲਾ ਜਿਹਦੇ ਤੰਦ ਤੇ ਸਾਫ ਕੱਪੜੇ ਨਹੀਂ ਇਹ ਵਿਆਹ ਵਿੱਚ ਸ਼ਾਮਲ ਹੋਇਆ ਤੇ ਕੋਈ ਨਾ ਕੋਈ ਧੱਕਾ ਮਾਰ ਕੇ ਪਿਛੇ ਕਰ ਦਿੰਦਾ ਇਹਨਾਂ ਦੀ ਨਜ਼ਰ ਪਈ ਦੇਖਿਆ ਵੀ ਉੱਪਰ ਮੇਰੀ ਦਾ ਵੀ ਮੇਰੇ ਲੀੜੇ ਮੇਰੇ ਕੱਪੜੇ ਇਹਨੂੰ ਆ ਗਏ ਉਹਨੂੰ ਪਾਸੇ ਲੈ ਕੇ ਗਏ ਆਪਣੇ ਤੰਦ ਦਾ ਚੋਲਾ ਉਤਾਰਿਆ ਗਲ ਦੀਆਂ ਮਾਲਾਵਾਂ ਲਾਈਆਂ ਉਹਦੇ ਗਲ ਪਾਈਆਂ ਕੈਨਾ ਖੁਸ਼ ਹੋਏ ਵੀ ਮੇਰੇ ਭਰਾ ਦੇ ਵਿਆਹ ਦੇ ਵਿੱਚ ਸਭ ਤੋਂ ਅੱਗੇ ਤੂੰ ਨੱਚ ਤੇ ਆਪ ਨਗੇ ਪਿੰਡੇ ਭਰੇ ਚੱਲੇਗੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤਿਆਰ ਬਰ ਤਿਆਰ ਨੇ ਮਾਤਾ ਨਾਨਕੀ ਜੀ ਨੇ ਵੇਖਿਆ ਮਹਾਰਾਜ ਬਰਾਤ ਚੱਲਦਿਆਂ ਦੇ ਹੁਣ ਸਾਫ ਸੁਥਰੇ ਕੱਪੜੇ ਵਾਲਿਆਂ ਨੂੰ ਇਹ ਲੱਗਦਾ ਵੀ ਮੰਗਣ ਵਾਲਾ ਜਿਹਦੇ ਤੰਦ ਤੇ ਸਾਫ ਕੱਪੜੇ ਨਹੀਂ ਇਹ ਵਿਆਹ ਵਿੱਚ ਸ਼ਾਮਲ ਹੋਇਆ ਤੇ ਕੋਈ ਨਾ ਕੋਈ ਧੱਕਾ ਮਾਰ ਕੇ ਪਿੱਛੇ ਕਰ ਦਿੰਦਾ ਇਹਨਾਂ ਦੇ ਨਜ਼ਰ ਦੇਖਿਆ ਵੀ ਉੱਪਰ ਮੇਰੀ ਦਾ ਵੀ ਮੇਰੇ ਲੀੜੇ ਮੇਰੇ ਕੱਪੜੇ ਇਹਨਾਂ ਮਾਰ ਲੈ। ਉਹ ਪਾਸੇ ਲੈ ਕੇ ਗਏ। ਆਪਣੇ ਤਨ ਦਾ ਚੋਲਾ ਉਤਾਰਿਆ ਗਲਦੀਆਂ ਮਾ ਲਾਵਾ ਨਾਹੀਆਂ ਉਹਦੇ ਗਲ ਪਾਈਆਂ। ਐਲਾ ਖੁਸ਼ ਹੋਏ। ਵੀ ਮੇਰੇ ਭਰਾ ਦੇ ਵਿਆਹ ਦੇ ਵਿੱਚ ਸਭ ਤੋਂ ਅੱਗੇ ਤੂੰ ਨੱਚ ਤੇ ਆਪ ਨੰਗੇ ਪਿੰਡੇ ਭਰੇ ਚੱਲੇਗੇ। ਗੁਰੂ ਹਰਗੋਬਿੰਦ ਸਾਹਿਬਹਾਰ ਜੀ ਤਿਆਰ ਪਰ ਤਿਆਰ ਨੇ ਵਾਦਾ ਨਾਨਕੀ ਜਿਨੇ ਵੇਖਿਆ ਮਹਾਰਾਜ। ਬਰਾਤ ਚਲੀ ਕੁਝ ਵੀ ਬੋਲਣਾ ਹੋਵੇ। ਇਹ ਤਰਪਣੇ ਹਿਰਦੇ ਵਿੱਚ 2-4 ਵਾਰ ਜਪੁਰ ਵਿਚਾਰਿਆ ਜਾਂਦਾ ਉਹਦਾ ਕਾਰਨ ਹੈ ਤੁਹਾਡੇ ਇੱਕ ਵੀ ਗੁਰੂ ਨਾਨਕ ਦੇਵ ਜੀ ਦੀ ਖਾਦੀ ਨਹੀਂ ਜਾਣਦੇ ਐਸੀ ਸ਼ਖਸੀਅਤ ਪਾਸੋਂ ਬਾਬਾ ਦੇ ਭਗਤ ਜੀ ਨੇ ਵਿਦਿਆ ਬਾਬਾ ਬਿਨੀ ਚੰਦ ਸਾਹਿਬ ਜੀ ਜਿੱਥੇ ਘੋੜਸਵਾਰੀ ਦੀ ਵਿਦਿਆ ਤੇ ਰਹੇ ਅਕਸਰ ਤੁਸੀਂ ਇਤਿਹਾਸ ਵਿੱਚ ਇਹ ਸੁਣਿਆ ਹੋਵੇਗਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਬੈਰਾਗ ਦੀ ਮੂਰਤ ਸਨ ਸਤਗੁਰੂ ਜੀ ਦੀ ਪਾਵਨ ਬਾਣੀ ਦੀਆਂ ਵੀ ਚਲਗੀਆਂ ਜਿਹਨੇ ਸਰਬਣ ਕੀਤੀਆਂ ਪਰ ਸਤਗੁਰੂ ਜੀ ਦੇ ਜਦੋਂ ਅਸੀਂ ਜੀਵਨ ਨੂੰ ਵਿਚਾਰਦੇ ਹਾਂ ਚਾਰ ਗੁਣ ਜਿਉਂਨਾ ਦੀ ਗੱਲ ਕਰੀਏ ਪਹਿਲਾ ਹੈ ਹਰਖ ਤੇ ਦੂਜਾ ਹੈ ਸੋਗ ਹਰਖ ਤੋਂ ਭਾਵ ਖੁਸ਼ੀ ਸੋਗ ਤੋਂ ਭਾਵ ਉਦਾਸੀ ਫਿਰ ਆਉਂਦੀ ਹੈ ਵੀਰਤਾ ਤੇ ਸ਼ਾਂਤੀ ਜਿਹੜਾ ਬੰਦਾ ਵੀਰਤਾ ਜੰਗ ਦੇ ਮੈਦਾਨ ਵਿੱਚ ਲੜਨ ਵਾਲਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤਨ ਤਨ ਸਹਿਜ ਸਦਗਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਜਲਿਆ ਹੈ ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਚਲੋ ਖਰਾਬ ਅਗੁਰ ਦੇਾ ਮੰਦਿਰ ਸਾਹਿਬ ਜਿੱਥੇ ਬਹੁਤ ਹੀ ਸ਼ਾਦਾ ਸਤਕਾਰ ਦਾ ਬਣਾਇਆ ਗਿਆ ਹੈ ਇਸ ਵਿੱਚ ਵੱਡੀ ਗਿਣਤੀ ਦੇ ਸੰਗਤਾਂ ਨੇ ਸ਼ਾਮਲ ਹੋ ਕੇ ਗੁਰੂ ਕੀ ਬਾਣੀ ਦੇ ਕੀਰਤਨ ਅਤੇ ਕਥਾ ਵਿਚਾਰਾ ਸੁਣੀਆ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਜੀਤ ਸਿੰਘ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਜੀਤ ਜੀ ਤਨਤਨ ਸ੍ਰੀ ਗੁਰੂ ਤ੍ਰਿਭਾਜ ਸਾਹਿਬ ਦੇ 404ਵੇਂ ਪ੍ਰਕਾਸ਼ ਦਿਹਾੜੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ ਗੁਰਸਾਹਬ ਸਾਰੇ ਤਿੰਨ ਮਹੀਰ ਪర్యਤ੍ਰਾ ਖਨ ਇਸ ਤਰ੍ਹਾਂ ਪ੍ਰਕਾਸ਼ ਦਿਹਾੜੀ ਮਨਾਉਂਦੇ ਬਾਲ ਉਦਮ ਦੇ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਪੱਤਰਕਾਰਾਂ ਨੂੰ ਆ ਰਹੀਆਂ ਬਕਵਾਕ ਮੁਸ਼ਕਲਾਂ ਦੇ ਸੰਬੰਧ ਵਿੱਚ ਅੱਜ ਪੱਤਰਕਾਰਾਂ ਦਾ ਵਾਫਤ ਜਿਲ੍ਹਾ ਸ਼ੀਤਪਾਲ ਸਿੰਘ ਨਗਰ ਦੇ ਡਿਪਟੀ ਕਮਿਸ਼ਨਰ ਸਰਦਾਰ ਅੰਕਰਜੀਤ ਸਿੰਘ ਹੋਰਾਂ ਨੂੰ ਮਿਲਿਆ ਪੱਤਰਕਾਰ ਪਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ ਕਰੀਆਂ ਦਾ ਜੋਤ ਕਲਿਆਣ ਹੈ ਉਹ ਕੀਤਾ ਬਹੁਤ سارے ਇਤਿਹਾਸਕਾਰ ਸ਼ਾਇਦ ਇੱਥੇ ਬਹੁਤ سارے ਵਿਅਕਤੀਆਂ ਨੂੰ ਸ਼ਾਇਦ ਇਸ ਦਾ ਪਤਾ ਨਾ ਹੋਵੇ ਪਰ ਮੈਂ ਇਹ ਜਦੋਂ ਬਾਹਰ ਗੱਲ ਕੀਤੀ ਤੇ ਮੈਨੂੰ ਉਹਦਾ ਖੁਮਿਆਦਿਆ ਵੀ ਬੋਤਰਾ ਪਿਆ ਪਰ ਮੈਂ ਇਹ ਗੱਲ ਆਪਦੀ ਨੂੰ ਦੱਸਣਾ ਚਾਹੁੰਦਾ ਕਿ ਸਤਗੁਰੂ ਰਵਿਦਾਸ ਮਹਾਰਾਜੀ ਗਿਆ ਗਏ ਜਿੱਥੇ Hindu ਲੋਕ ਆ ਉਸ ਤੋਂ ਬਾਅਦ ਫਿਰ ਮਹਾਰਾਜ ਜੀ ਗੋਦ ਗਿਆ ਜਿੱਥੇ ਭਗਵਾਨ ਕੋਚੀ ਨੂੰ ਗਿਆਨ ਹੋਇਆ ਉਸ ਤੋਂ ਬਾਅਦ ਮਹਾਰਾਜ ਜੀ ਗ ਸੌਨਪੁਰ ਸੌਨਪੁਰ ਵਿੱਚ ਪਸ਼ੂਆਂ ਦੀ ਮੰਡੀ ਲੱਗਦੀ ਉੱਥੇ ਪਸ਼ੂਆਂ ਦੀ ਮੰਡੀ ਲੱਗਦੀ ਉਹਦੇ ਨਾਲ ਨਾਲ ਗੁਲਾਮਾਂ ਦੀ ਮੰਡੀ ਲੱਗਦੀ ਉਹਦੇ ਨਾਲ ਨਾਲ ਈਸਰੀਆਂ ਦੀ ਮੰਡੀ ਲੱਗਦੀ ਤਾਂ ਸਾਧ ਸੰਗਤ ਜੀ ਉਸ ਮੇਲੇ ਦੀ ਕਰੰਸੀ ਸੀਗੀ ਟਾਕਾ ਇੱਕ ਟਾਕੇ ਦੇ 3 ਘੋੜੇ ਆਉਂਦੇ ਸੀਗੇ। ਇੱਕ ਟਾਕੇ ਦੇ 5 ਬੰਦੇ ਹੁੰਦੇ ਸੀਗੇ। ਇੱਕ ਟਾਕੇ ਦੀਆਂ 5 ਕਿਸਤੀਆਂ ਆਉਂਦੀਆਂ। ਤੁਸੀਂ ਇਹ ਸਾਬਣਾਓ ਕਿ ਜਾਨਵਰ ਮਹਿੰਗਾ। ਤੂ ਰਵਿਦਾਸ ਮਹਾਰਾਜੀ ਨੇ ਸੋਨਪੁਰ ਵਿਖੇ 30 ਦਿਨ Satsang ਕੀਤਾ। ਉਸ ਸੰਗਤਦਾਨ ਫਰਮਾਇਆ ਕਿ ਜਿਸ ਘਰ ਵਿੱਚ ਇਸਤਰੀ ਆਪਣੇ ਪਤੀ ਦੀ ਕਮਾਈ ਨੂੰ ਸੰਜਮ ਦੇ ਨਾਲ ਬਰਾਬਰ ਕਰਦੀ ਹੈ ਜੇ ਉਹ ਸੂਏ ਦੇ ਨੱਕੇ ਦੇ ਵਿੱਚ ਦੀ ਫੜਾਉਣ ਲੱਗ ਪਵੇ ਤੇ ਉਹ ਕੇਦਾ ਉੱਜੜ ਮੰਗਿਆ ਬੁੱਤ ਚੈਨੀ ਲੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਕਿ ਜਿਸ ਘਰ ਵਿੱਚ ਇਸਤਰੀ ਨਹੀਂ ਹੈ ਉਸ ਘਰ ਵਿੱਚ ਕੁੱਤਾ ਵੀ ਕੈਰ ਪਾਉਣ ਲੱਗਾ 10 ਵਾਰੀ ਸੋਚਦਾ ਕਿ ਮੈਂ ਉੱਥੇ ਰੋਟੀ ਪਾਉਂਗੀ ਜਾਂ ਨਹੀਂ ਪਾਉਂਗੀ ਸੋਚਦਾ ਕਿ ਗੁਰੂ ਰੰਦਾਸ ਮਹਾਰਾਜ ਜੀ ਨੇ ਕਿਹਾ ਕਿ ਇਸਤਰੀ ਤੋਂ ਬਿਨਾ ਘਰ ਜਿਹੜਾ ਆ ਉਹ ਜ਼ੀਰੋ ਹੈ ਉਹ ਸ਼ਮਸ਼ਾਨ ਘਾਟ ਦੇ ਬਰਾਬਰ ਹੈ ਤਾਂ ਸਾਥ ਸੰਗਤ ਮਾਂ ਕਰਤਾ ਤੇ ਗੁਲਾਮ ਅਤੇ ਇਸ ਤਰ੍ਹਾਂ ਦੀ ਖੁਰਤੋ ਪ੍ਰੋਤ ਜਿਹੜੀ ਆ ਉਹ ਵੱਧ ਹੋ ਜਾਏਗੀ ਤੇ ਉਹ ਹੁਣ ਤੱਕ ਜਿਹੜੀ ਆ ਉਹ ਵੱਧ ਹੋ ਗਈ। ਅਸਾਧ ਸੰਗੇ ਕਿ ਉਹ ਇਹ ਸਾਡੇ ਸੰਤੂਰਾਂ ਨੇ ਲੇਡੀ ਦਾ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਸਤਕਾਰ ਕੀਤਾ ਇੱਥੇ ਪਹਿਲੀ ਬੋਲ ਕੇ ਕਹਿ ਲਈ ਕਿ ਨਾਮ ਦੇ ਮਹਾਰਾਜ ਜੀ ਦਾ ਸ਼ਬਦ ਸੋਗਿਓ ਮੰਦਾ ਆਕੀ ਜਤ ਜੰਮੈ ਨਾ ਰੰਦਾਂ ਡਾਕਟਰ ਭੀਮਣਾ ਉਹ ਵੇਡ ਕਰਜੀ ਨੂੰ ਜਦੋਂ ਭਾਰਤ ਦਾ ਸੰਵਧਾਨ ਲਿਖਣ ਦਾ ਮੌਕਾ ਮਿਲਿਆ ਤੇ ਡਾਕਟਰ ਭੀਮrao Ambedkar ji ਪੰਜਾਬ ਦੇ ਦੋ ਮਹਾਨ ਸੰਤ ਸੰਸਰਵੰਦਾਸ ਮਹਾਰਾਜੀ ਤੇਰਾ ਸਤਖੰਡ ਬੱਲਾ ਅਤੇ ਸੰਤ ਬ੍ਰਹਮਦਾਸ ji ਤੇਰਾ ਅਕਲ ਪੁਰਾ ਰੋੜ ਪੁਨਾਨ ਦੋਨਾਂ ਮਹਾਂ ਪੁਰਖਾਂ ਨੂੰ ਮਿਲੇ ਉਹਨਾਂ ਨੂੰ ਫੇਰ ਪੈਨੂ ਦਿਖਾਇਆ ਕਹਿੰਦੇ ਮਹਾਰਾਜ ji ਮੈਂ ਭਾਰਤ ਦੇ ਲੋਕਾਂ ਦੀ ਕਿਸਮਤ ਲਿਖਣ ਜਾ ਰਿਹਾ ਦੱਸੋ ਮੈਂ ਕੀ ਲਿਖਾ ਹੁਣ ਮੇਰਾ ਬਹਿਮਾਤਾ ਦਾ ਫਰਜ ਆ ਗਿਆ ਦੱਸੋ ਮੈਂ ਕੀ ਲਿਖ ਗਿਆ ਇਹਨਾਂ ਦੇ ਪਾਗਾਂ ਵਿੱਚ ਪਰ ਸਾਧ ਸੰਗਤ ਜੀ ਤੇ ਪਿਆਰ ਹੈ ਸਾਡਾ ਅਸ਼ੀਰਵਾਦ ਤੇਰੇ ਨਾਲ ਜੇ ਤੂੰ ਸਾਨੂੰ ਜੇ ਤੂੰ ਸਾਨੂੰ ਕਲਮ ਦਿਖਾਈ ਹੈ ਤੇ ਡਾਕਟਰ ਸਾਹਿਬ ਜੀ ਜਿਹੜਾ ਕਲਮ ਮੁਹਾ ਤੋਂ ਪਾਣੀ ਪਰੰਪਰਿਕ ਇਜਾਜ਼ਤ ਤੱਕ ਨਹੀਂ ਸੀ ਅਛੂਤਾਂ ਨੂੰ ਵਧੀਆ ਕੱਪੜੇ ਅਤੇ ਵਿਸ਼ੇਸ਼ ਧਾਤਾਂ ਦੇ ਕਹਿਣੇ ਪਾਉਣ ਦੀ ਇਜਾਜ਼ਤ ਨਹੀਂ ਸੀ ਅਛੂਤਾਂ ਦੇ ਬੱਚਿਆਂ ਨੂੰ ਸਕੂਲਾਂ ਕਾਲਜਾਂ ਵਿੱਚ ਪੜ੍ਹਨ ਦੀ ਇਜਾਜ਼ਤ ਤੱਕ ਨਹੀਂ ਸੀ ਅਛੂਤਾਂ ਨੂੰ ਪਿੰਡਾਂ ਤੋਂ ਬਾਹਰ ਗੰਦੇ ਹਨੇਰੇ ਸੜੇ ਮੁਸੇ ਘਰਾਂ ਦੇ ਵਿੱਚ ਰਹਿਣ ਲਈ ਮਜਬੂਰ ਕੀਤਾ ਜਾਂਦਾ ਸੀ ਸਮਾਜ ਵਿੱਚ ਜਿਸ ਵੀ ਕੰਮ ਨੂੰ ਨੀਵਾ ਘਟਿਆ ਤੇ ਗੰਦਾ ਸਮਝਿਆ ਜਾਂਦਾ ਸੀ ਉਹ ਛੂਤਾਂ ਦੇ ਕੋਲੋਂ ਹੀ ਕਰਵਾਇਆ ਜਾਂਦਾ ਸੀ ਇਸ ਦੇ ਬਦਲੇ ਕੋਈ ਮਜ਼ਦੂਰੀ ਦਿੱਕਤੀ ਨਹੀਂ ਸੀ ਜਾਣਦੀ। ਅਗਰ ਦਿੱਕਤੀ ਨੇ ਜਾਣਦੀ ਸੀ ਤੇ ਉਹ ਨਾ ਮਾਤਰ ਹੀ ਹੁੰਦੀ ਸੀ। ਸਮਾਜਿਕ, ਧਾਰਮਿਕ ਅਤੇ ਸ਼ਹਿਰੀ ਹੱਕਾਂ ਤੋਂ ਵਾਂਝੇ ਰੱਖਿਆ ਜਾਂਦਾ ਸੀ। ਜਿਨ੍ਹਾਂ ਦੇ ਸਿਰਫ ਫਰਜ਼ ਹੀ ਸਨ ਪਰ ਅਧਿਕਾਰ ਕੋਈ ਵੀ ਨਹੀਂ ਸੀ। ਅਛੂਤਾਂ ਨਾਲ ਪਸ਼ੂਆਂ ਤੋਂ ਵੀ ਢਾੜਾ ਸਲੂ ਕੀਤਾ ਜਾਂਦਾ ਸੀ। ਉਹ ਕਰਜ਼ਾਈ ਜਾਂਦੇ ਸਨ ਤੇ ਕਰਜ਼ਾਈ ਹੀ ਮਰ ਜਾਂਦੇ ਸਨ। ਅਤੇ ਮਰਨ ਪਿੱਛੋਂ ਵੀ ਉਹਨਾਂ ਦੀ ਕਬਰ ਜਾਂ ਚਿਖਾ ਦੂਜੇ ਦੇਸ਼ ਵਾਸੀਆਂ ਦੇ ਸੰਗ ਨਹੀਂ ਸੀ ਹੋ ਸਕਦੀ। ਮਰਾਠਾ ਅਤੇ ਬੇਸਵਾਵਾਂ ਦੇ ਰਾਜਕਾਲ ਵਿੱਚ ਅਸ਼ੂਤਾਂ ਨੂੰ ਸਵੇਰੇ 9 ਵਜੇ ਤੋਂ ਸ਼ਾਮ 3 ਵਜੇ ਤੱਕ ਆਣ ਦੀ ਆਗਿਆ ਤੱਕ ਨਹੀਂ ਸੀ ਕਿਉਂਕਿ ਇਸ ਸਮੇਂ ਦੌਰਾਨ ਉਹਨਾਂ ਦੇ ਸਰੀਰ ਦਾ ਪਰਚਾਮਾ ਬਹੁਤ ਲੰਮਾ ਹੋ ਜਾਂਦਾ ਸੀ ਅਸ਼ੂਤਾਂ ਨੂੰ ਆਪਣੇ ਗਾਂਢ ਵਿੱਚ ਮਿੱਟੀ ਦਾ ਬਰਤਨ ਪਾ ਕੇ ਜਿਸ ਨੂੰ ਅਸੀਂ ਖੁਜਾ ਆਖਦੇ ਹਾਂ ਚੱਲਣਾ ਪੈਂਦਾ ਸੀ ਤਾਂ ਜੋ ਉਹਨਾਂ ਦਾ ਥੁੱਕ ਢੀਲਾਂ ਦੇ ਨਾਲ ਧਰਤੀ ਆ ਪਵਿੱਤਰ ਨਾ ਹੋ ਜਾਵੇ ਅਸ਼ੂਤਾਂ ਨੂੰ ਆਪਣੀ ਪਿੱਠ ਪਿੱਛੇ ਝਾੜੂ ਬਣ ਕੇ ਚੱਲਣਾ ਪੈਂਦਾ ਸੀ ਤਾਂ ਕਿ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਨਾਲੋਂ ਨਾਲ ਫਿੱਟੇ ਜਾਣ। ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਦਾ ਜੋ ਜਨਮ ਦਿਹਾੜਾ 134ਵਾਂ ਅੱਜ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਦੇ ਮੈਂਬਰਾਂ ਤੇ ਵਾਂਂਤੇ ਨਾਰੀ ਸ਼ਕਤੀ ਵੱਲੋਂ ਬਹੁਤ ਹੀ ਸ਼ਰਧਾਪੂਰਵਕ ਮਨਾਇਆ ਗਿਆ। ਇਸ ਦੇ ਵਿੱਚ ਸਾਨੂੰ ਇਹ ਬੜੀ ਖੁਸ਼ੀ ਹੋਈ ਕਿ ਸਾਨੂੰ ਸਾਰੀਆਂ ਜਿਹੜੀ ਕੋਈ ਸਟੇਜ ਕਰਨ ਵਾਲੀ ਔਰਤ ਹੈ ਉਹ ਤੇ ਸਟੇਜ ਕਰਦੀ ਹੈ ਪਰ ਸਾਨੂੰ ਆਮ ਜਿਹੜੀ ਲੇਡੀਜ਼ ਨੇ ਉਹਨੂੰ ਵੀ ਸਟੇਜ ਕਰਨ ਦਾ ਮੌਕਾ ਮਿਲਿਆ। ਜੇ ਸਾਡੀ ਆਮ ਘਰੇਲੂ ਜਿਹੜੀਆਂ ਔਰਤਾਂ ਉਹ ਵੀ ਸਟੇਜ ਤੇ ਸਾਰਿਆਂ ਨੇ ਪਰਫਾਰਮੈਂਸ ਕੀਤੀ ਚੰਗਾ ਲੱਗਿਆ ਤੇ ਮਨਾ ਕੇ ਬਹੁਤ ਖੁਸ਼ੀ ਹੋਈ। ਕਿਸੇ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੇ? ਹਾਂਜੀ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੇ? ਬੱਚਿਆਂ ਨੂੰ ਆਪਾਂ ਇਹ ਅਪੀਲ ਕਰਨੇ ਚਾਹੁੰਦੇ ਆ ਕਿ ਉਹ ਬਾਬਾ ਸਾਹਿਬ ਜੀ ਦੇ ਜਿਹੜੇ ਲੱਖੇ ਕਦਮ ਹੈਗੇ ਉਹਨਾਂ ਤੇ ਚੱਲਣ ਤੇ ਬਾਬਾ ਸਾਹਿਬ ਜੀ ਵਾਂਗੂ ਪੜਨ ਜਿੰਨੀਆਂ ਮਰਜ਼ੀ ਔਕੜਾਂ ਕਠਿਨਾਈਆਂ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਆਪ ਨੂੰ ਕਾਮਯਾਬ ਬਣਾਉਂਦੇ ਹੋਏ ਅੱਗੇ ਵਧਣ। ਪ੍ਰਧਾਨ ਜੀ 134ਵੇਂ ਬਾਬਾ ਸਾਹਿਬ ਬੀਮਰਾਓ ਅੰਬੇਡਕਰ ਜਿਹੜਾ ਤਰਵਾੜਾ ਵਿਖੇ ਜਨਮ ਦਿਹਾੜਾ ਮਨਾਇਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੈ ਭੀਮ ਜੈ ਭਾਰਤ ਬਾਬਾ ਸਾਹਿਬ ਡਾਕਟਰ ਮੀਤਰਦਨੀ ਦੇ 134ਵੇਂ ਜਨਮ ਦਿਹਾੜੇ ਤੇ ਸਭ ਸੰਪਨ ਬਹੁਤ ਪ੍ਰਧਾਨਾ ਬਹੁਤ ਵੱਡਾ ਹੰਗਾਰਾ ਮੱਦਿਆ ਮਹਿਲਾ ਸ਼ਕਤੀ ਨੇ ਜੋ ਇਹ ਕਰਕੇ ਦਿਖਾਇਆ ਬਹੁਤ ਹੀ ਮਾਨਦਰੀਨਾ ਉਹ ਦੌੜ ਭੱਜ ਕਰਕੇ ਉਦੇ ਵਿੱਚ ਸਾਡੇ ਮੈਡਮ ਬਾਲੇ ਮੈਡਮ ਜੀ ਉਹਨਾਂ ਨਾਲ ਹੋਰ ਹੋਰ ਵੀ ਸਾਰੀਆਂ ਬੀਬੀਆਂ ਨਾਲ ਬਹੁਤ ਚੜ੍ਹ ਕੇ ਅੱਛਾ ਨਾਲ ਕੰਮ ਕੀਤਾ ਜੈ ਭੀ ਜੈ ਪਰ ਜੀ ਅ ਸਭ ਤੋਂ ਪਹਿਲਾਂ ਨਾ ਮੈਂ ਸੌਰੀ ਫਿਰ ਕਰਦੀ ਆ ਕਿ ਜਿਹੜੇ ਕੈਡੀਡੇਟਸ ਕਰਿਆ ਸਰ ਉਹ ਮੇਨ ਦੀ ਇਸ ਲਈ ਵੀ ਸ਼ਾਮਿਲ ਕਰੇ ਕਹਿੰਦਾ ਪੜਨਾ ਨੂੰ ਪਰ ਸਾਡੀ ਕੁਰਸੀਆਂ ਜਿਹੜਾ ਅੱਜ ਬਾਬਾ ਸਾਹਿਬ ਵੀਮਰਾਵਾਂ ਬਿਠਕ ਲਈਦਾ 124 ਮਾ ਜਿਹੜਾ ਜਨਮ ਦਿਹਾੜਾ ਮਨਾਇਆ ਗਿਆ ਉਹਨਾਂ ਦਾ ਅੱਜ 바바 ਜੈ ਪੀਮ ਜੈ ਭਾਰਤ ਅੱਜ 바바 ਸਾਹਿਬ ਜੀ ਦਾ 134ਵਾਂ ਜਨਮ ਦਿਹਾੜਾ ਸ਼੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਤੇ ਸਾਡੀ ਲੇਡੀਜ਼ ਟੀਮ ਡਾਕਟਰ ਪੀਮਰਾਵ ਕਮੇਟੀ ਲੇਡੀਜ਼ ਦੀ ਜਿਹੜੀ ਉਹਨਾਂ ਵੱਲੋਂ ਮਨਾਇਆ ਗਿਆ ਤੇ ਬਹੁਤ ਹੀ ਉਤਸ਼ਾਹ ਤੇ ਬਹੁਤ ਹੀ ਸ਼ਰਧਾ ਸਹਿਤ ਮਨਾਇਆ ਗਿਆ ਤੇ ਇਹਦੇ ਵਿੱਚ ਬੱਚਿਆਂ ਨੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਲੇਡੀਜ਼ ਨੇ ਵੀ ਵੱਧ ਚੜ ਕੇ ਹਿੱਸਾ ਲਿਆ ਤੇ ਪਹਿਲਾਂ ਨਾ ਕਾਫੀ ਜ਼ਿਆਦਾ ਜਿਹੜੀ ਸੰਗਤ ਸੀਗੀ ਸਾਰਿਆਂ ਨੇ ਵੱਧ ਚੜ ਕੇ ਹਿੱਸਾ ਪਾਇਆ ਤੇ ਬਹੁਤ ਵਧੀਆ ਢੰਗ ਨਾਲ ਜਿਹੜਾ ਪ੍ਰੋਗਰਾਮ ਲਾਇਆ। ਇੱਕ ਘਰ ਦੀ ਜਿਹੜੀ ਔਰਤ ਹੁੰਦੀ ਆ ਕਿ ਨਹੀਂ ਪੱਥਰ ਹੁੰਦੀ ਆ। ਔਰ ਬੱਚਿਆਂ ਨੂੰ ਜਿਹੜਾ ਤੇ ਚੀਜ਼ ਇਕੱਲਾ ਧਰਨਾ ਜਾਂ ਕਿਤਾਬੀਆ ਕਰਨਾ। ਉਹ ਤੁਸੀਂ ਜਿਹੜਾ ਬੱਚਿਆਂ ਨੂੰ ਕੀ ਫੀਲ ਕਰਨੀ ਚਾਹੁੰਦੇ ਆ ਤੇਰਾ ਸੁਭਾਅ ਦੇ ਬੱਚਿਆਂ ਵਾਲਾ। ਬਾਬਾ ਸਾਹਿਬ ਦੀ ਜਿਮਨੀ ਵਾਲਾ। ਮੈਂ ਬੱਚਿਆਂ ਨੂੰ ਇਹ ਅਪੀਲ ਕਰਾਂਗੀ ਕਿ ਬਾਬਾ ਸਾਹਿਬ ਦੀ ਜਿਮਨੀ ਨੂੰ ਵੱਧ ਤੋਂ ਵੱਧ ਪੜਨ ਤੇ ਬਾਦ ਤੋਂ ਬਾਦ ਮਤਲਬ ਉਹਨੂੰ ਜਾਣਨ ਤੇ ਤਾਂ ਹੀ ਮਤਲਬ ਕਿ ਨਾਲ ਲੱਗਦੇ ਕਿ ਬਾਬਾ ਸਾਹਿਬ ਦੇ ਮਤਲਬ ਜਿਸ ਤਰ੍ਹਾਂ ਬਾਬਾ ਸਾਹਿਬ ਨੇ ਕਿਹਾ ਹੈ ਕਿ ਪੜੋ ਜੁੜੋ ਸੰਘਰਸ਼ ਕਰੋ ਤੇ ਮਤਲਬ ਸੰਘਰਸ਼ ਕਰਕੇ ਪੜ੍ਹ ਲਿਖ ਕੇ ਵੱਡੇ ਵੱਡੀ ਤੋਂ ਵੱਡੀ ਪੋਸਟ ਤੇ ਪਹੁੰਚਣ ਤੇ ਇਸ ਦੇ ਨਾਲ ਹੀ ਬਹੁਤ-ਬਹੁਤ ਧੰਨਵਾਦ ਜੈ ਪੀਮ ਜੈ ਭਰ ਇਸ ਅਜਲਸ਼ੀਲ ਭਗ ਸਿੰਘ ਨਗਰ ਦਾ ਸਵਾਦ ਅੱਜ ਦੀਆਂ ਵਿਸ਼ੇਸ਼ ਸਮਰਗੀਆਂ ਕੱਲ ਫੇਰ ਤਾਂ ਮੀਟ ਟੈਰੀਆਂ ਸਰਕਾਰੀਆਂ ਲੈ ਕੇ ਹਾਜ਼ਰ ਹੋ ਮੰਗੇ ਉਦੋਂ ਤੱਕ ਵਾਸਤੇ ਪ੍ਰਦੇਸੀ ਨੂੰ ਇਜਾਜ਼ਤ ਦਿਓ ਧੰਨਵਾਦ